ਮੇਰੀ ਗੱਲ ਸੁਣੋ, ਆ ਇੰਜਣ ਕਰਨਾ ਕਿਹਨੂੰ ਕਹਿੰਦੇ ਆ?
ਹਾਂ। ਉਹ ਪੰਮੀਏ, ਆ ਜਦੋਂ ਕੋਈ ਫੀਟਰ ਜਾਂ ਟਰੈਕਟਰ ਖਰਾਬ ਕਰਨ ਲੱਗ ਜੇ, ਫਿਰ ਉਹਦਾ ਇੰਜਨ ਕਰਨਾ ਪੈਂਦਾ ਹੈ।
ਬੰਦਿਆਂ ਦਾ ਵੀ ਇੰਜਣ ਕਰਦੇ ਆ?
ਨਾ ਨਾ, ਬੰਦਿਆਂ ਦਾ ਕਿਹੜਾ ਇੰਜਨ ਹੁੰਦਾ ਹੈ?
ਆ ਪਾਲਾ ਮੈਨੂੰ ਕਹਿੰਦਾ ਸੀ, ਕਹਿੰਦਾ ਕਿ ਲੱਗਦਾ ਪ੍ਰਾਹੁਣੇ ਦਾ ਇੰਜਣ ਕਰਨਾ ਪਊਗਾ।
ਐਵੇਂ ਭਕਾਈ ਮਾਰਦਾ ਹੈ।
ਮੈਨੂੰ ਦੱਸੋ, ਕੋਈ ਤਾਂ ਗੱਲ ਹੈ ਜਿਹੜੀ ਮੈਨੂੰ ਉਹਨੇ ਕਿਹਾ ਵੀ ਪ੍ਰਾਹੁਣੇ ਦਾ ਇੰਜਣ ਕਰਨਾ ਪੈਣਾ ਹੈ।
ਉਹ ਸਾਲਾ ਕੁੱਟਣ ਨੂੰ ਕਹਿੰਦਾ, ਮੈਨੂੰ ਕੁੱਟਣ ਨੂੰ ਫਿਰਦਾ ਹੈ। ਕੁੱਟਣ ਨੂੰ ਕਹਿੰਦੇ ਇੰਜਨ ਕਰਨਾ ਪ੍ਰਾਹੁਣੇ ਦਾ।
ਨਹੀਂ ਨਹੀਂ, ਕੁੱਟਦੇ ਕੱਟਦੇ ਨਹੀਂ ਹੈਗੇ ਤੁਹਾਨੂੰ, ਇਹ ਤਾਂ ਤੁਹਾਨੂੰ ਐਵੇਂ ਭੁਲੇਖਾ ਪੈ ਗਿਆ, ਇਹੋ ਜਿਹੇ ਨਹੀਂ ਹੈਗੇ। ਮੈਂ ਆ ਹੁਣੇ ਗਿਆ ਬੋਤਲ ਲੈਣ।
ਸੱਚੀ?
ਹਾਂ।
ਮੈਂ ਤਾਂ ਹੋਰ ਹੀ ਸਮਝ ਗਿਆ ਸੀ ਐਵੇਂ।
ਹੋਰ ਕੀ ਸਮਝ ਗਏ ਸੀ?
ਆ ਡਰਾ ਹੀ ਦਿੱਤਾ ਸੀ ਇੰਜਨ ਉਂਜਨ ਵਾਲੀ ਗੱਲ ਜੀ ਕਰਕੇ ਐਵੇਂ।
ਬਸ ਆਉਂਦਾ ਹੈਗਾ ਪਾਲਾ, ਕੋਈ ਗੱਲ ਨਹੀਂ।
ਨਾ ਜਰਨੈਲ ਸਿੰਘ ਹੁਣ ਮੋਟਾ ਸੰਤਰਾ ਪੀਊਗਾ? ਪਾਲਿਆ, ਸ਼ਰਮ ਮੰਨ ਮਾੜੀ ਮੋਟੀ।
ਚੁੱਪ ਕਰਕੇ ਪੀ ਲਓ ਜਿਹੜੀ ਹੈਗੀ ਆ। ਇੰਜਣ ਕਰਨ ਵਾਲੀ ਗੱਲ ਯਾਦ ਆ ਨਾ?
ਤੂੰ ਤਾਂ ਇਹ ਵੀ ਠੀਕ ਹੁੰਦੀ ਐ।